ਜਿਹੜੇ ਤਾਂ ਹੈਗੇ ਨੇ ਅੰਧ ਭਗਤ, ਉਹ ਤਾਂ ਮੇਰੀ ਅੱਜ ਦੀ ਇਸ ਵੀਡੀਓ ਤੋਂ ਰਹਿਣ ਦੂਰ, ਤੇ ਜਿਹੜੇ ਹੈਗੇ ਨੇ ਸੂਝਵਾਨ ਤੇ ਸਮਝਦਾਰ, ਉਹ ਵੀਡੀਓ ਨੂੰ ਕਰ ਦਿਓ ਚਲਦੇ ਚਲਦੇ ਸ਼ੇਅਰ, ਤਾਂ ਕਿ ਜਾਣਕਾਰੀ ਹਰ ਕਿਸੇ ਤੱਕ ਪਹੁੰਚ ਸਕੇ। ਵੀਡੀਓ ਨੂੰ ਪੂਰਾ ਦੇਖਿਓ, ਅਖੀਰ ਤੱਕ ਦੇਖਿਓ, ਕਮੈਂਟ ਰਾਹੀਂ ਆਪਣੇ ਵਿਚਾਰ ਜ਼ਰੂਰ ਦਿਓ ਕਿ ਸੁਧਾਰ ਕਿਵੇਂ ਕੀਤਾ ਜਾਵੇ। ਪੌਂਟਾ ਸਾਹਿਬ ਦੀ ਧਰਤੀ ਤੇ ਪੰਜਾਬ ਤੋਂ ਆਏ ਕੁਝ ਵੀਰਾਂ ਨਾਲ ਮੈਂ ਗੱਲਬਾਤ ਕੀਤੀ। ਮੈਂ ਪੁੱਛਿਆ, ਵੀਰੋ ਕਿਵੇਂ ਹੋ, ਕਿੱਦਾਂ ਰਿਹਾ ਤੁਹਾਡਾ ਸਫ਼ਰ? ਜਿਹੜੇ ਹੇਮਕੁੰਟ ਸਾਹਿਬ ਗਏ ਸੀ ਉਹਨਾਂ ਨੂੰ ਮੈਂ, ਕਿੱਦਾਂ ਰਿਹਾ ਤੁਹਾਡਾ ਸਫ਼ਰ, ਪਹਿਲੀ ਵਾਰ ਆਏ ਹੋ ਜਾਂ ਪਹਿਲੇ ਵੀ ਆਏ ਹੋ? ਕਈ ਵੀਰਾਂ ਨੇ ਦੱਸਿਆ, ਵੀਰੇ ਅਸੀਂ ਕਈ ਵਾਰ ਆਏ ਹਾਂ। ਕਈਆਂ ਨੇ ਕਿਹਾ ਕਿ 7-8 ਸਾਲ ਹੋ ਗਏ ਸਾਨੂੰ ਲਗਾਤਾਰ ਆਉਂਦੇ ਹੋਏ, ਜਦੋਂ ਵੀ ਆਉਂਦੇ ਹਾਂ ਇਸ ਥਾਂ ਤੇ ਮੱਥਾ ਟੇਕ ਕੇ ਜ਼ਰੂਰ ਜਾਂਦੇ ਹਾਂ। ਵੀਰੇ ਬਹੁਤ ਚੰਗੀ ਗੱਲ ਹੈ। ਕਈ ਗੱਲਾਂ ਬਾਤਾਂ ਹੋਈਆਂ, ਗੱਲਾਂ ਬਾਤਾਂ ਕਰਦੇ ਕਰਦੇ ਮੈਂ ਇੱਕ ਸਵਾਲ ਪੁੱਛਿਆ। ਮੈਂ ਕਿਹਾ, ਵੀਰੋ ਇੱਕ ਸਵਾਲ ਪੁੱਛਦਾ, ਕਈ ਸਾਰੇ ਵੀਰਾਂ ਨੂੰ ਪੁੱਛਿਆ। ਮੈਂ ਕਿਹਾ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ? ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ? ਜ਼ਿਆਦਾਤਰ ਜਿਹੜੇ ਜਵਾਬ ਆਏ, ਪਤਾ ਕੀ ਆਇਆ ਜੀ? ਆਨੰਦਪੁਰ ਸਾਹਿਬ ਵਿਖੇ। ਇੱਕ ਦੋ ਵੀਰਾਂ ਨੇ ਇਹ ਦੱਸਿਆ ਕਿ ਵੀ ਸਾਨੂੰ ਪਤਾ ਨਹੀਂ। ਤਰਾਸਦੀ ਵਾਲੀ ਗੱਲ ਹੈ ਪਿਆਰਿਓ, ਤਰਾਸਦੀ ਵਾਲੀ ਗੱਲ। ਕਹਿੰਦੇ 7 ਸਾਲ ਹੋ ਗਏ, 8 ਸਾਲ ਹੋ ਗਏ, ਕਈ ਕਈ ਸਾਲ ਹੋ ਗਏ ਸਾਨੂੰ ਇੱਥੇ ਆਂਦੇ ਹੋਏ, ਪਰ ਅਜੇ ਤੱਕ ਇਹ ਨਹੀਂ ਪਤਾ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਇਸੇ ਥਾਂ ਤੇ ਹੋਇਆ ਸੀ ਭਾਈ, ਜਿੱਥੇ ਤੁਸੀਂ ਮੱਥਾ ਟੇਕ ਰਹੇ ਹੋ। ਮਾਫ ਕਰੋ ਗੁਰੂ ਪਿਆਰਿਓ, ਪਰ ਮੈਨੂੰ ਐਂ ਲੱਗਦਾ ਕਿ ਧਾਰਮਿਕ ਸਥਾਨਾਂ ਨੂੰ ਅਸੀਂ ਪਿਕਨਿਕ ਸਪੌਟ ਬਣਾ ਕੇ ਰੱਖ ਦਿੱਤਾ ਹੈ, ਜਿੱਥੇ ਅਸੀਂ ਘੁੰਮਣ ਫਿਰਨ ਲਈ ਜਾਂਦੇ ਹਾਂ, ਐਂਟਰਟੇਨਮੈਂਟ ਲਈ ਜਾਂਦੇ ਹਾਂ, ਮਨੋਰੰਜਨ ਲਈ ਜਾਂਦੇ ਹਾਂ, ਘੁੰਮ ਫਿਰ ਕੇ ਵਾਪਸ ਆ ਜਾਂਦੇ ਹਾਂ। ਕਦੀ ਉਸ ਸਥਾਨ ਦਾ ਇਤਿਹਾਸ ਪੜ੍ਹਨ ਦੀ ਕੋਸ਼ਿਸ਼ ਹੀ ਨਹੀਂ ਕਰਦੇ ਕਿ ਭਾਈ ਇੱਥੇ ਹੋਇਆ ਕੀ ਸੀਗਾ। ਮੈਂ ਇੱਕ ਗੱਲ ਸਪਸ਼ਟ ਕਰਦਾ ਕਿ ਸਾਰੇ ਇਹੋ ਜਿਹੇ ਨਹੀਂ ਹੁੰਦੇ, ਪਰ ਅਧਿਕਾਂਸ਼ ਇਹੀ ਦੇਖਣ ਨੂੰ ਮਿਲ ਰਿਹਾ ਹੈ। ਹੁਣ ਇਹਦੇ ਵਿੱਚ ਕਮੀ ਕਿਹਦੀ ਹੈ? ਇਹਦੇ ਵਿੱਚ ਤੁਸੀਂ ਕਹੋਗੇ ਪ੍ਰਚਾਰਕਾਂ ਦੀ ਕਮੀ ਹੈ ਜੀ, ਪ੍ਰਚਾਰਕ ਪ੍ਰਚਾਰ ਨਹੀਂ ਕਰਦੇ। ਨਹੀਂ, ਇੱਥੇ ਪ੍ਰਚਾਰਕਾਂ ਦੀ ਕਮੀ ਨਹੀਂ ਹੈ। ਮੈਂ ਵੀ ਕਿਸੇ ਟਾਈਮ ਇਹੀ ਗੱਲ ਕਰਦਾ ਸੀ ਬਈ ਪ੍ਰਚਾਰਕਾਂ ਦੀ ਕਮੀ ਹੈ, ਪ੍ਰਚਾਰਕ ਪ੍ਰਚਾਰ ਨਹੀਂ ਕਰਦੇ। ਪਰ ਮੈਨੂੰ ਇਹ ਲੱਗਦਾ ਕਿ ਪ੍ਰਚਾਰਕਾਂ ਦੀ ਕਮੀ ਨਹੀਂ ਹੈ, ਪ੍ਰਚਾਰ ਤਾਂ ਬਹੁਤ ਹੋ ਰਿਹਾ ਹੈ। ਕਮੀ ਸਾਡੀ ਹੈ, ਅਸੀਂ ਇਤਿਹਾਸ ਨਾਲ ਜੁੜਨਾ ਨਹੀਂ ਚਾਹੁੰਦੇ। ਅਸੀਂ ਇਤਿਹਾਸ ਨਾਲ ਨਹੀਂ ਜੁੜਨਾ ਚਾਹੁੰਦੇ, ਸਾਡੀ ਕਮੀ ਹੈ। ਉੱਥੇ ਜਾਂਦੇ ਹਾਂ, ਉੱਥੇ ਬਕਾਇਦਾ ਬੋਰਡ ਲੱਗਿਆ ਹੁੰਦਾ, ਕਦੀ ਪੜ੍ਹਦੇ ਹਾਂ ਆਪਾਂ ਕਿ ਉੱਥੇ ਲਿਖਿਆ ਕੀ ਹੈ? ਫੋਟੋ ਖਿਚਾਉਣ ਵੱਲ ਸਾਡਾ ਜ਼ੋਰ ਹੁੰਦਾ ਹੈ ਕਿ ਅਸੀਂ ਫੋਟੋ ਖਿਚਵਾ ਲਈਏ, ਪਾ ਦਈਏ ਫੋਟੋਆਂ ਨੈੱਟ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਦੇ ਉੱਤੇ, ਪਰ ਇਤਿਹਾਸ ਨਾਲ ਜੁੜਨ ਦੀ ਕੋਸ਼ਿਸ਼ ਨਹੀਂ ਕਰਦੇ, ਇਤਿਹਾਸ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕਰਦੇ। ਜੇ ਅਸੀਂ ਇਤਿਹਾਸ ਤੋਂ ਜਾਣੂ ਹੋਵਾਂਗੇ ਤਾਂ ਹੀ ਤਾਂ ਅੱਗੇ ਆਪਣੇ ਬੱਚਿਆਂ ਨੂੰ ਦੱਸਾਂਗੇ। ਜੇ ਸਾਨੂੰ ਆਪ ਹੀ ਨਹੀਂ ਪਤਾ ਹੋਏਗਾ, ਦੂਸਰੇ ਨੂੰ ਅਸੀਂ ਕੀ ਦੱਸਾਂਗੇ? ਜੇ ਮੈਨੂੰ ਕੋਈ ਪੁੱਛ ਲੇ, ਮੰਗਲ ਸਿੰਘ ਜੀ ਤੁਸੀਂ ਹੁਣੇ ਪੌਂਟਾ ਸਾਹਿਬ ਮੱਥਾ ਟੇਕ ਕੇ ਆਏ ਹੋ, ਪੌਂਟਾ ਸਾਹਿਬ ਦਾ ਇਤਿਹਾਸ ਕੀ ਹੈ, ਬਾਬਾ ਅਜੀਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ ਸੀ, ਇਹ ਦੱਸੋ, ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲੀ ਜੰਗ ਕਿੱਥੇ ਲੜੀ ਸੀ, ਜਿਹੜਾ ਪੌਂਟਾ ਸਾਹਿਬ ਹੈ ਇਹਦਾ ਮਤਲਬ ਕੀ ਹੈ, ਇਹਦਾ ਅਰਥ ਕੀ ਹੈ ਪੌਂਟਾ ਦਾ?
ਇਹਨਾਂ ਸਵਾਲਾਂ ਦੇ ਜਵਾਬ ਅਸੀਂ ਤਾਂ ਹੀ ਦੇ ਸਕਾਂਗੇ ਜੇ ਅਸੀਂ ਉੱਥੇ ਜਾ ਕੇ ਇਤਿਹਾਸ ਨੂੰ ਪੜ੍ਹਾਂਗੇ। ਸੋ ਮੇਰੇ ਹਿਸਾਬ ਨਾਲ ਕਰਨ ਵਾਲਾ ਕੰਮ ਇਹ ਹੈ ਕਿ ਅਸੀਂ ਆਪਣੇ ਵੀਰਾਂ ਨੂੰ, ਆਪਣੀਆਂ ਭੈਣਾਂ ਨੂੰ ਇਹ ਦੱਸੀਏ ਕਿ ਭਾਈ ਜਦੋਂ ਵੀ ਤੁਸੀਂ ਕਿਸੇ ਧਾਰਮਿਕ ਸਥਾਨ 'ਤੇ ਜਾਂਦੇ ਹੋ ਤਾਂ ਉੱਥੋਂ ਕੋਈ ਪਿਕਨਿਕ ਸਪੋਟ ਸਮਝ ਕੇ ਨਾ ਜਾਓ। ਉਹਨੂੰ ਸਿਰਫ ਅਤੇ ਸਿਰਫ ਇਹ ਸਮਝ ਕੇ ਨਾ ਜਾਓ ਕਿ ਅਸੀਂ ਮੱਥਾ ਟੇਕਣਾ, ਵਾਪਸ ਆ ਜਾਣਾ। ਮੱਥਾ ਟੇਕਣਾ ਜ਼ਰੂਰੀ ਹੈ, ਪਰ ਉਸ ਦੇ ਨਾਲ ਨਾਲ ਉੱਥੇ ਦਾ ਜਿਹੜਾ ਇਤਿਹਾਸ ਹੈ ਉਹ ਵੀ ਜਾਣੋ। ਇੱਥੇ ਕੀ ਘਟਨਾ ਵਾਪਰੀ ਸੀ, ਕੀ ਕੁਛ ਹੋਇਆ ਸੀ, ਇਹ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।